ਪਹਿਲਾਂ ਸਲਾਹ ਜੀ ਹੈਗੀ ਸੀ ਇਸ਼ਨਾਨ ਕਰਨਾ ਫੇਰ ਨਹੀਂ।
ਹੁਣ ਆਪਾਂ ਲੰਗਰ ਚ ਹਾਲ ਚ ਜਾਵਾਂਗੇ ਦੀਦੀ?
ਪਤਾ ਨਹੀਂ ਮੈਨੂੰ ਤਾਂ ਕਿੱਧਰ ਨੂੰ।
ਪ੍ਰਸ਼ਾਦ ਲੈਣਾ ਬਾਬਾ ਜੀ ਤੋਂ ਇਦਾਂ। ਚਲੋ ਪੁੱਤ, ਪ੍ਰਸ਼ਾਦ ਲੈ ਕੇ ਆਵਾਂਗੇ ਆਪਾਂ। ਚਲੋ ਬਾਬਾ ਜੀ ਤੋਂ ਪ੍ਰਸ਼ਾਦ। ਦੋਨਾਂ ਹੱਥ ਫੜ ਲਓ, ਦੋਨਾਂ ਹੱਥ ਫੜ ਲਓ, ਹੱਥ 'ਚ ਫੜ ਲਓ ਪ੍ਰਸ਼ਾਦ। ਚਲੋ ਚਲੋ, ਲੈ ਲਓ ਪ੍ਰਸ਼ਾਦ।
ਉੱਥੇ ਤਾਂ ਦੋ ਤਿੰਨ ਦਿਨ ਲੈ ਕੇ ਜਾਵੇ।
ਹਾਂ, ਦੋ ਤਿੰਨ ਦਿਨ ਲੱਗ
ਉੱਥੇ ਤਾਂ ਘੁੰਮਣ ਨੂੰ ਬਹੁਤ ਕੁਛ ਆ ਜੀ ਉੱਥੇ ਤਾਂ ਉਹ।
ਉਹ ਤਾਂ ਫਿਰ ਹਜ਼ੂਰ ਸਾਹਿਬ ਹੋ ਗਿਆ, ਅਨੰਦਪੁਰ ਸਾਹਿਬ, ਇਹ ਤਾਂ ਹਫ਼ਤੇ ਦਾ ਟੂਰ ਕੱਢੇ ਕੋਲ ਹਜ਼ੂਰ ਸਾਹਿਬ ਵੀ ਹਫ਼ਤਾ ਲੱਗਦਾ।
ਹਜ਼ੂਰ ਸਾਹਿਬ ਦਾ ਹਫ਼ਤਾ ਲੱਗਦਾ।
ਜਾ ਕੇ ਆਵਾਂ ਦਸੰਬਰ 'ਚ ਜਾ ਕੇ ਆਵਾਂ ਹਜ਼ੂਰ ਸਾਹਿਬ।
ਉੱਥੇ ਦਸੰਬਰ 'ਚ ਹੀ ਜਾਣ, ਉੱਥੇ ਸਰਦੀ 'ਚ ਜਾਇਆ ਜਾਂਦਾ।
ਹਾਂ।
ਗਰਮੀ ਆਹ ਟਾਈਮ ਤਾਂ ਉੱਥੇ ਅੱਗ ਨਿਕਲਦੀ।
ਕੁਲਦੀਪ ਨੂੰ ਮੈਂ ਕਿਹਾ ਸੀ, ਕੁਲਦੀਪ ਮੰਨਿਆ ਨਹੀਂ। ਕੁਲਦੀਪ ਕਹਿੰਦਾ ਹੁਣ ਵੀ ਕਹਿੰਦਾ ਮੌਸਮ ਠੀਕ ਆ। ਮੈਂ ਕਿਹਾ ਨਹੀਂ, ਹੁਣ ਗਰਮੀ ਵਾਲੀ ਉੱਥੇ।
ਉੱਥੇ ਨਹੀਂ ਜਾਇਆ ਜਾਂਦਾ ਜੀ ਆਹ ਟਾਈਮ। ਉੱਥੇ ਜਾਣਾ ਸਰਦੀ 'ਚ।
ਹੂੰ।
ਸਰਦੀ 'ਚ ਉੱਥੇ ਮੌਸਮ ਠੀਕ ਰਹਿੰਦਾ, ਜਿਵੇਂ ਆਪਣੇ ਆਹ ਹੁਣ ਮੌਸਮ ਆ ਐਵੇਂ ਉੱਥੇ ਸਰਦੀ 'ਚ ਰਹਿੰਦਾ ਜੀ।
ਹੈਂ? ਹੂੰ। ਅੱਛਾ।
ਇੱਕੋ ਜਿਹਾ ਮੌਸਮ ਹੁੰਦਾ ਉੱਥੇ, ਉੱਥੇ ਮੀਂਹ ਪੈਂਦਾ ਜ਼ਿਆਦਾ।
ਹਾਂ, ਉਹ ਜਾ ਕੇ ਆਈ ਆ।
ਚੱਲ ਕੇ ਆਵਾਂਗੇ ਦਸੰਬਰ ਦੇ ਨਾ।
ਸੰਦੀਪ ਦੀ ਮੰਮੀ ਜਾ ਕੇ ਆਈ ਆ ਹੁਣ, ਉਹ ਵੀ ਦਸੰਬਰ ਸਾਹਿਬ ਸਰਦੀ 'ਚ ਗਈ ਸੀ।
ਦਸੰਬਰ ਜਾ ਕੇ ਆਵਾਂ।
ਇੱਧਰ ਕੀ ਚੀਜ਼ ਹੈ? ਆਪਾਂ ਉੱਧਰ ਜਾ ਕੇ ਨਹੀਂ ਆਏ।
ਅਮਨ ਹੋਣੀ ਆਦੀ ਦੀ ਗੰਢ ਦੇ ਓਏ ਮੂੰਹ ਤੇ ਪਿੱਛੇ ਰੁਮਾਲ ਦੀ ਗੰਢ ਦੇ ਦੋ।
ਕੀਤੇ ਜਾਂਦੇ ਸਨ। ਜਿਸ ਵੇਲੇ ਸਤਿਗੁਰੂ ਪਾਤਸ਼ਾਹ ਨੇ ਇਹ ਨਗਰ ਆਬਾਦ ਕੀਤਾ, ਉਸ ਵੇਲੇ ਇੱਥੇ ਸੰਗਤਾਂ ਦੀ ਫਿਰ ਆਮਦ ਹੋਣੀ ਸ਼ੁਰੂ ਹੋ ਗਈ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਭਾਈ ਬੱਲੂ, ਜਿਹੜਾ ਸਤਿਗੁਰਾਂ ਦਾ ਦੜਵਈ ਸਿੰਘ ਸੀ, ਤੇ ਭਾਈ ਕਾਲੂ ਜੀ ਵਰਗੇ ਗੁਰਸਿੱਖ ਬ੍ਰਹਮ ਗਿਆਨੀ ਤਪ ਵਿੱਚ ਧੰਨ ਬਾਬਾ ਬੁੱਢਾ ਸਾਹਿਬ ਜੀ, ਇਹਨਾਂ ਨੇ ਬੇਨਤੀਆਂ ਕੀਤੀਆਂ, ਮਹਾਰਾਜ, ਸੰਗਤਾਂ ਦੀ ਆਮਦ ਵਧੀਆ ਹੋ ਚੁੱਕੀ ਹੈ, ਸੰਗਤਾਂ ਦੇ ਰਹਿਣ ਵਾਸਤੇ ਕੋਈ ਡੇਰੇ ਰਿਹਾਇਸ਼ੀ ਜਿਹੜੇ ਮਕਾਨ ਬਣਾਏ ਜਾਣ। ਉਹਨਾਂ ਮਕਾਨਾਂ ਦੀ ਉਸਾਰੀ ਵਾਸਤੇ ਉਹਨਾਂ ਨੂੰ ਜਾ ਕੇ ਉਹਨਾਂ ਦੀ ਰਾਸ਼ੀ ਸ਼ੁਰੂ ਹੋ ਗਈ ਤੇ ਉਹਨਾਂ ਮਕਾਨਾਂ ਨੂੰ ਜਿਹੜੀ ਨਗਰ ਪਈ ਉਹ ਨਗਰ ਦੀ ਬੜੀ ਭਾਗ।
ਮਹਾਰਾਜ ਦੇ ਦੁਆਲੇ ਦੇ ਕਰਦੇ ਹਨ ਕਿ ਕਿਵੇਂ ਲੱਗਣਗੇ। ਸਤਿਗੁਰੂ ਪਾਤਸ਼ਾਹ ਨੇ ਕਿਹਾ ਕਿ ਭਾਈ ਸਾਵਣ ਮੱਲ ਮਨੀਪੁਰ ਦੇ ਇਲਾਕੇ ਵਿੱਚ ਜੰਮਿਆ ਹੋਇਆ, ਉਥੋਂ ਜਾ ਕਰਕੇ ਉਹ ਯਾਤਰਾ ਦੇ ਵਿੱਚ ਯਾਤਰਾ ਦੀਆਂ ਅੰਦਰ ਬਾਹਰ ਕਰਕੇ ਰੇੜ ਹੋਈ, ਇਹਦੇ ਸਿਰ ਵੱਢ ਦਿਆ ਕਰਾਂਗੇ ਕਿ ਮਦਦ ਪਤਾ ਕਰ ਸਾਰਾ ਰਾਜ ਬੜਾ ਬੁਰਾ ਹੋ ਜਾਵੇਗਾ। ਭਾਈ ਸਾਵਣ ਮੱਲ ਸਤਿਗੁਰਾਂ ਦੇ ਕੋਲ ਖੜਾ ਹੈ, ਸਤਿਗੁਰਾਂ ਦਾ ਧੀਆ ਹੋਏ ਹਨ ਸਾਵਣ ਮੱਲ। ਫਿਰ ਰਾਜੇ ਨੂੰ ਲੈ ਕੇ ਉਹਦੀਆਂ ਰਾਣੀਆਂ, ਵਜ਼ੀਰਾਂ, ਮੰਤਰੀਆਂ ਨੂੰ ਲੈ ਕੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚੇ।
ਜਲੇਬੀ ਸਵਾਦ ਸੀ, ਟੇਸਟੀ ਸੀ।
ਸਤਿਗੁਰੂ ਪਾਤਸ਼ਾਹ ਦੇ ਆ ਕੇ ਚਰਨਾਂ ਤੇ ਡਿੱਗੇ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਸਾਵਣ ਮੱਲ, ਇਹ ਸ਼ਕਤੀਆਂ ਹੀ ਤੇਰਾ ਸਭ ਕੁਝ ਨਹੀਂ ਹੋਇਆ ਕਰਦੀਆਂ, ਗੁਰੂ ਨਾਨਕ ਦੇ ਦਰ ਦੇ ਕੂਕਰਾਂ ਵਿੱਚ ਵੀ ਸ਼ਕਤੀਆਂ ਵਰਤਦੀਆਂ ਨੇ। ਗੁਰਸਿੱਖ ਨੇ ਜੋ ਕੁਝ ਕਰਨਾ, ਕਮਾਈ ਕਰਨੀ, ਬੰਦਗੀ ਕਰਨੀ, ਸੇਵਾ ਸਿਮਰਨ ਕਰਨਾ, ਇਹ ਸ਼ਕਤੀ ਲੈਣ ਵਾਸਤੇ ਨਹੀਂ, ਆਪਣਾ ਪਰਲੋਕ ਸਵਾਰਨ ਵਾਸਤੇ ਕਰਨਾ ਹੈ। ਗਨੀਮ ਨਵਾਜ਼ ਸਤਿਗੁਰਾਂ ਨੇ ਇਸ ਪਾਵਨ ਧਰਤੀ ਦੇ ਉੱਤੇ ਬਾਈ ਮੰਜੀਆਂ ਜਿਹੜੀਆਂ ਭਾਈਆਂ ਨੂੰ, ਬਹੱਤਰ ਪੀੜ੍ਹੇ ਮਾਈਆਂ ਨੂੰ ਬਖਸ਼ਿਸ਼ ਕਰਕੇ ਮਹਾਨ ਗੁਰਸਿੱਖੀ ਦਾ ਪ੍ਰਚਾਰ ਕੀਤਾ। ਸਿੱਖੀ ਦਾ ਗੁਰੂ ਰਾਮਦਾਸ ਆਏ ਨੇ, ਉਹਨਾਂ ਦਾ ਰਿਸ਼ਤਾ ਨਾਤਾ ਬੀਬੀ ਭਾਨੀ ਜੀ ਨਾਲ ਹੋ ਕੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਜਵਾਕਾਂ ਬਣ ਚੁੱਕੇ ਹਨ, ਦਮਾਦ ਬਣ ਗਏ ਨੇ। ਬੜਾ ਮਾਣ ਸਤਿਕਾਰ ਹੁੰਦਾ ਉਹਦੇ ਨਾਲ। ਆਪਣੀ ਸੇਵਾ ਬੜੇ ਸੋਹਣੇ ਢੰਗ ਨਾਲ ਕਰਨਗੇ। ਜਦੋਂ ਆ ਕੇ ਦਰਬਾਰ ਵਾਲਿਆਂ ਨੇ ਵੇਖਿਆ ਕਿ ਗੁਰੂ ਰਾਮਦਾਸ ਮਹਾਰਾਜ ਤੇ ਮਿੱਟੀ ਦੇ ਟੋਕਰੇ ਢੋਂਦੇ ਨੇ, ਸਾਰੀ ਜਿੰਨੀ ਮਿੱਟੀ ਹੈ ਵਸਤਰਾਂ ਦੇ ਉੱਤੇ ਚੀਕਣ ਬਣ ਕਰਕੇ ਪਈ ਹੋਈ ਹੈ। ਫਿਰ ਉਹਨਾਂ ਨੇ ਬੜੇ ਇੱਥੇ ਅਪਸ਼ਬਦ ਵਰਤੇ ਗੁਰੂ ਰਾਮਦਾਸ ਮਹਾਰਾਜ ਜੀ ਵਾਸਤੇ।
ਦਰਿਆ ਦੇ ਏਰੀਏ ਸਾਰਾ ਇਹ ਸਤਲੁਜ ਦਰਿਆ ਦੇ ਏਰੀਆ ਸਾਰੇ ਪਾਣੀ ਸਾਰੇ ਪਾਣੀ ਹੁੰਦਾ ਹੋਊ।
ਕਹਿੰਦੇ ਦੇਖੋ, ਦੋ ਟੁੱਕੜ ਖਾਣ ਵਾਸਤੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆ ਕਰਕੇ ਸਹੁਰੇ ਪਰਿਵਾਰ ਵਿੱਚ ਰੋਟੀ ਖਾਣ ਵਾਸਤੇ ਤੁਹਾਨੂੰ ਟੋਕਰੇ ਵਿੱਚੋਂ ਕੀ ਦਿਸਦਾ? ਸਾਡੀਆਂ ਚੰਦ ਦਿਸਦੀਆਂ, ਬ੍ਰਹਮ ਗਿਆਨੀਆਂ ਦੀਆਂ ਦਿਲ ਦਿਸਦੀਆਂ।
ਉਧਰਲੀ ਸਾਈਡ ਬੈਠ।
ਹਾਏ, ਗਰਮ ਹੋਈ ਪਈ ਗੱਡੀ।
ਸ਼ੀਸ਼ੇ ਖੋਲ ਲਓ,
ਓਏ ਓਏ,
ਚਲੋ ਜੀ।
ਸ਼ੀਸ਼ੇ ਡਾਊਨ ਸ਼ੀਸ਼ੇ ਡਾਊਨ ਕਰ ਲਓ।
ਸ਼ੀਸ਼ੇ ਤਾਂ ਕਰ ਲਿਆ ਸੀ ਆਪ ਹੀ ਪਹਿਲੇ। ਹੁਣ ਦਿਲ ਨਹੀਂ ਕਰਦਾ ਗੱਡੀ 'ਚ ਬੈਠਣ ਨੂੰ, ਐਂ ਲੱਗਦਾ ਮੋਟਰਸਾਈਕਲ ਹੋਵੇ, ਹਵਾ ਜੀ ਐ ਮਜ਼ਾ ਜਾਵੇ ਜਾਣ ਦਾ ਹਵਾ 'ਚ ਨਾ।
ਮੋਟਰਸਾਈਕਲ ਦੂਰ ਵਾਲੀ ਸੀ, ਏਸੀ ਦਾ ਮੋਟਰਸਾਈਕਲ ਦੇ ਬਿਨਾਂ ਮਜ਼ਾ ਆਇਆ।
ਹਵਾ 'ਚ ਉਹ ਤਾਂ ਸਵੇਰੇ ਮੌਸਮ ਖਰਾਬ ਸੀ, ਫਿਰ ਮੈਂ ਬੋਲ ਬੋਲੀ ਨਹੀਂ ਗਈ। ਆ ਚਲੋ
ਉਹ ਫਿਰ ਡੇਢ ਘੰਟੇ ਲੱਗਿਆ ਫਿਰ, ਡੇਢ ਘੰਟੇ ਲੱਗਿਆ ਫਿਰ ਤਾਂ ਹਨਾ।
ਹੈਂ? ਹਾਂ,
ਚਲੋ ਜੀ, ਹੁਣ ਆਪਣੀ ਖਡੂਰ ਸਾਹਿਬ ਤੋਂ ਵਾਪਸੀ ਹੈਗੀ। ਹੁਣ ਆਪਾਂ ਕਿੱਥੇ ਜਾਣਾ ਹੈ?
ਉੱਥੇ ਵਾਪਸ
ਨਹੀਂ ਨਹੀਂ, ਗੁਰਦੁਆਰਾ ਸਾਹਿਬ ਜਾਣਾ,
ਉਹ ਚੱਲਾਂਗੇ ਬਾਬਾ ਬੁੱਢਾ ਜੀ ਦੇ,
ਬਾਬਾ ਬੁੱਢਾ ਸਾਹਿਬ ਜੀ।
ਬਾਬਾ ਬੁੱਢਾ ਸਾਹਿਬ ਜੀ ਦੇ।
ਬਾਬਾ ਬੁੱਢਾ ਦੇ ਮੱਥਾ ਟੇਕ ਕੇ ਫਿਰ ਬਾਬਾ ਦੀਪ ਸਿੰਘ ਦੇ।
ਠੀਕ। ਬਾਬਾ ਦੀਪ ਸਿੰਘ ਦੇ ਜ਼ਿਆਦਾ ਭੀੜ ਨਹੀਂ ਹੁੰਦੀ?
ਸ਼ਾਮਾਂ ਤੱਕ ਸ਼ੁਰੂ ਹੋ ਜੂਗਾ ਉਦੋਂ।
ਉਹ ਸਾ- ਉਹ ਚਾਰ ਵਜੇ ਤੱਕ ਹੁੰਦੀ ਹੈ ਜੀ, ਚਾਰ ਵਜੇ ਤੋਂ ਬਾਅਦ ਦੁਨੀਆ ਜਾਣ ਲੱਗ ਜਾਂਦੀ ਹੈ।
ਸਾਢੇ ਤਿੰਨ ਪੌਣੇ ਚਾਰ ਵਜੇ ਅਰਦਾਸ ਹੋਊਗੀ, ਉਸ ਤੋਂ ਬਾਅਦ ਵਿੱਚ ਜਾਣ ਲੱਗ ਜਾਂਦੇ ਸੀ।
ਡੀਜ਼ਲ ਗੱਡੀ ਹੁਣ ਐ ਨਜ਼ਾਰਾ ਇੱਥੇ ਮਸਾ ਢਾਲ ਖੜ ਗਈ ਨਾ, ਡੀਜ਼ਲ ਗੱਡੀ ਬੰਦ ਨਹੀਂ ਹੋਣੀ।
ਬਹੁਤ ਵਧੀਆ ਸੀ ਉਰੇ।
ਕਿੰਨਾ ਘੱਟ ਹੁੰਦਾ ਨਾ ਇੱਥੇ ਵੀ ਕੋਈ ਹੋ ਕੁਝ ਹੋਣਾ ਸੰਡੇ ਨੂੰ ਨਾ।
ਤਾਂ ਸੰਡੇ ਨੂੰ ਸਾਰੇ ਛੁੱਟੀ ਹੁੰਦੀ ਹੈ ਇੱਥੇ।
ਸੰਡੇ ਛੁੱਟੀ ਛੁੱਟੀ ਹੁੰਦੀ ਨਾ, ਮੁਲਾਜ਼ਮ ਮੁਲਜ਼ਮ ਹੁੰਦੇ ਆ, ਸਕੂਲਾਂ ਸਕਾਲਾਂ ਜਾਂ।
ਨਾਲੇ ਵਿਸਾਖੀ ਦਾ ਕਰਕੇ ਹੁਣ ਜਿਹੜੇ ਦੂਰੋਂ ਨੇੜੇ ਲੋਕ ਆਏ ਨਾ, ਸਾਰੇ ਘੁੰਮ ਕੇ ਜਾਣਗੇ।
ਹਾਂ, ਵਿਸਾਖੀ ਕਰਕੇ ਵੀ ਆਉਂਦੇ ਹੋਣਗੇ, ਸਹੀ ਗੱਲ।
ਉਹ ਸਾਰੇ ਘੁੰਮ ਕੇ ਜਾਣਗੇ, ਸਾਰੇ ਧਾਮਾਂ ਤੇ ਜਿੰਨੇ ਹੈਗੇ ਨਾ।
ਇੱਧਰ ਬਣ ਵੀ ਰਹੀ ਹੈ ਨਾ ਜਗ੍ਹਾ ਹੋਰ।
ਹੂੰ, ਜਗ੍ਹਾ ਬਣ।
ਹੂੰ।